ਚੋਹਲਾ ਸਾਹਿਬ ਸਰਹਾਲੀ ਕਲਾਂ ਰੋਡ ਖਸਤਾ ਹਾਲਤ ਕਾਰਨ ਲੋਕ ਹੋ ਰਹੇ ਪਰੇਸ਼ਾਨ, ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ। ਜ਼ਿਲ੍ਹਾ ਤਰਨਤਾਰਨ ਚੋਹਲਾ ਸਾਹਿਬ ਤੋਂ ਸਰਹਾਲੀ ਕਲਾਂ ਨੂੰ 54 ਨੰਬਰ ਹਾਈਵੇ ਰੋਡ ਦੇ ਨਾਲ ਜੁੜਨ ਵਾਲੀ ਸੜਕ, ਜਿਸ ਨੂੰ ਲਗਭਗ 25 ਤੋਂ 30 ਪਿੰਡ ਜੁੜਦੇ ਹਨ, ਪਰ ਇਸ ਰੋਡ ਦੀ ਬਦ ਤੋਂ ਬਦਤਰ ਹਾਲਤ ਕਾਰਨ ਇਲਾਕਾ ਨਿਵਾਸੀਆਂ ਅਤੇ ਰਾਹਗੀਰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਨ। ਸੜਕ ਤੇ ਵੱਡੇ ਵੱਡੇ ਟੋਏ ਅਤੇ ਟਿੱਬੇ ਪੈ ਚੁੱਕੇ ਹਨ, ਜਿਸ ਕਾਰਨ ਆਏ ਦਿਨ ਹਾਦਸੇ ਵਾਪਰ ਰਹੇ ਹਨ ਅਤੇ ਲੋਕ ਡਿੱਗ ਕੇ ਸੱਟਾਂ ਖਾ ਰਹੇ ਹਨ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਨਾ ਤਾਂ ਕਿਸੇ ਸਰਕਾਰ ਨੇ ਅਤੇ ਨਾ ਹੀ ਕਿਸੇ ਮੋਹਤਬਰ ਵਿਅਕਤੀ ਨੇ ਇਸ ਗੰਭੀਰ ਸਮੱਸਿਆ ਵੱਲ ਧਿਆਨ ਦਿੱਤਾ ਹੈ। ਆਮ ਤੌਰ ਤੇ ਸੜਕਾਂ ਦੀ ਮਾੜੀ ਉਸਾਰੀ ਕਾਰਨ ਉਹ 6 ਮਹੀਨੇ ਵੀ ਨਹੀਂ ਕੱਢਦੀਆਂ ਅਤੇ ਟੁੱਟ ਜਾਂਦੀਆਂ ਹਨ, ਪਰ ਚੋਹਲਾ ਸਾਹਿਬ ਸਰਹਾਲੀ ਕਲਾਂ ਸੜਕ ਨੂੰ ਬਣਿਆ ਕੁਝ ਸਾਲ ਨਹੀਂ ਹੋਏ ਅਤੇ ਹੁਣ ਇਸ ਦੀ ਹਾਲਤ ਇੰਨੀ ਖਸਤਾ ਹੋ ਚੁੱਕੀ ਹੈ ਕਿ ਇਸ ਤੇ ਚੱਲਣਾ ਖਤਰੇ ਤੋਂ ਖਾਲੀ ਨਹੀਂ। ਇਸ ਸੜਕ ਦੀ ਮੁਰੰਮਤ ਲਈ ਕਈ ਵਾਰ ਅਖਬਾਰਾਂ ਵਿੱਚ ਖਬਰਾਂ ਵੀ ਪ੍ਰਕਾਸ਼ਿਤ ਹੋ ਚੁੱਕੀਆਂ ਹਨ, ਪਰ ਪ੍ਰਸ਼ਾਸਨ ਨੇ ਕਦੇ ਵੀ ਇਸ ਵੱਲ ਧਿਆਨ ਨਹੀਂ ਦਿੱਤਾ। ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਅਤੇ ਸਰਕਾਰ ਤੋਂ ਪੁਰਜ਼ੋਰ ਅਪੀਲ ਕੀਤੀ ਹੈ ਕਿ ਇਸ ਸੜਕ ਦੀ ਤੁਰੰਤ ਮੁਰੰਮਤ ਕਰਵਾਈ ਜਾਵੇ, ਤਾਂ ਜੋ ਲੋਕਾਂ ਨੂੰ ਰੋਜ਼ਾਨਾ ਦੀ ਇਸ ਮੁਸ਼ਕਲ ਤੋਂ ਛੁਟਕਾਰਾ ਮਿਲ ਸਕੇ ਅਤੇ ਆਏ ਦਿਨ ਵਾਪਰ ਰਹੇ ਹਾਦਸਿਆਂ ਨੂੰ ਰੋਕਿਆ ਜਾ ਸਕੇ। ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਲੋਕਾਂ ਦੀ ਇਸ ਮੰਗ ਤੇ ਕੋਈ ਕਾਰਵਾਈ ਕਰਦਾ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਕੀ ਕਹਿਣਾ ਚਾਹੁੰਦੇ ਜੇ, ਜਿਹੜੇ ਇਹ ਮੋੜ ਦੇ ਉੱਤੇ ਇੰਨਾ ਪਾਣੀ ਖੜਾ, ਕਿੰਨੀ ਕੁ ਸਮੱਸਿਆ ਆ ਰਹੀ ਲੰਘਣ ਦੇ ਵਿੱਚ?
ਬਹੁਤ ਹੀ ਜ਼ਿਆਦਾ ਸਮੱਸਿਆ ਆ ਰਹੀ ਹੈ ਸਰਹਾਲੀ ਦੇ, ਕਿਸੇ ਪਾਸੇ ਦੀ ਸਰਹਾਲੀ ਵਿੱਚ ਵੜਿਆ ਨਹੀਂ ਜਾਂਦਾ ਜੀ। ਪੱਟੀ ਵਾਲੇ ਬੰਨੇ ਵੀ ਸਰਹਾਲੀ 'ਚ ਨਹੀਂ ਵੜ ਸਕਦੇ ਆਪਾਂ, ਸ਼ਕਰੀ ਵਾਲੇ ਕਿਸੇ ਰਾਹ ਥੋੜੀ ਵੀ ਸਰਹਾਲੀ ਦੇ ਵਿੱਚ ਨਹੀਂ ਵੜਿਆ। ਬਹੁਤ ਹੀ ਜ਼ਿਆਦਾ ਹਾਲਤ ਮੰਦੀ ਹੈ। ਇੱਕ ਮਹੀਨਾ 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 ਪਾਣੀ ਨਹੀਂ ਮੁੱਕਦਾ ਜੀ।
ਤੇ ਕੀ ਕਹਿਣਾ ਕੀ ਚਾਹੁੰਦੇ ਜੇ ਪ੍ਰਸ਼ਾਸਨ ਤੁਸੀਂ?
ਕਹਿਣਾ ਇਹੀ ਚਾਹੁੰਦੇ ਵੀ ਜਲਦੀ ਤੋਂ ਜਲਦੀ ਜਿਹੜੀ ਆ ਇਹ ਸੜਕਾਂ ਬਣਾਈਆਂ ਜਾਣ, ਸੁਧਾਰ ਕੀਤਾ ਜਾਵੇ।
ਕੀ ਨਾਮ ਤੁਹਾਡਾ ਜੀ?
ਗੁਰਕਿਰਤ ਸਿੰਘ ਜੀ।
ਪਿੰਡ?
ਜਤੇਰ ਸਾਹਿਬ ਜੀ।
ਤੇ ਵੀਰ ਜੀ, ਕੀ ਕਹਿਣਾ ਚਾਹੁੰਦੇ ਜਿਹੜੇ ਲੰਮੇ ਸਮੇਂ ਤੋਂ ਇਹ ਸੜਕ ਚੋਹਲਾ ਸਾਹਿਬ ਵਾਲੇ ਮੋੜ ਤੇ ਸਰਹਾਲੀ ਦੇ ਵਿੱਚ ਖਰਾਬ ਆ ਜੀ?
ਵੀਰ ਜੀ, ਪ੍ਰਸ਼ਾਸਨ ਨੂੰ ਇਹ ਕੰਮ ਮੰਗ ਕਰਨਾ ਚਾਹੁੰਦੇ ਆ, ਇਹ ਸੜਕ ਜਲਦੀ ਤੋਂ ਜਲਦੀ ਬਣੇ।
ਇਹ ਕਿੰਨੇ ਕੁ ਸਮੇਂ ਤੋਂ ਖਰਾਬ ਆ ਜੀ?
ਇਹ ਵੀਰ ਜੀ ਹੋ ਗਏ 5-6 ਸਾਲ ਹੋ ਗਏ ਆ।
ਤੇ ਇੱਧਰ ਸਕੂਲ ਕਾਲਜ ਕੋਈ ਨਾਲ ਲੱਗਦਾ ਹੋਵੇ?
ਹਾਂਜੀ, ਲੱਗਦਾ ਜੀ, ਕੋਈ ਵੀ ਪ੍ਰਸ਼ਾਸਨ ਕੰਮ ਨਹੀਂ ਕਰਦਾ।
ਸਿਮਰਨਜੀਤ ਸਿੰਘ ਜੀ।
ਇਹ ਕਿਹੜਾ ਏਰੀਆ ਜਿੱਥੇ ਆਪਾਂ ਇਸ ਵਕਤ ਖੜੇ ਆ ਜੀ?
ਸਰਹਾਲੀ ਕਲਾਂ ਖੜੇ ਆ ਜੀ, ਚੋਲੇ ਵਾਲੇ ਮੋੜ ਤੇ।
ਕੀ ਸਮੱਸਿਆ ਜੀ ਇਹ?
ਸਮੱਸਿਆ ਇੰਨੀ ਹੈ, ਜਿੰਨੀ ਕੁ ਵਾਰ ਮੀਂਹ ਪੈਂਦਾ ਉਨੀ ਵਾਰ ਇੱਥੇ ਪਾਣੀ ਹੋ ਜਾਂਦਾ ਹੈ। ਵਿਚਾਰੀਆਂ ਮਾਤਾਵਾਂ ਭੈਣਾਂ ਡਿੱਗੀਆਂ ਰਹਿੰਦੀਆਂ ਇੱਥੇ। ਸਰਕਾਰ ਨੂੰ ਕੋਈ ਵੀ ਕਿਸੇ ਦਾ ਬਿਲਕੁਲ ਵੀ ਦਰਦ ਨਹੀਂ ਹੁੰਦਾ ਹੈਗਾ। ਹਜ਼ਾਰਾਂ ਵਾਰ ਨੈਟ ਦੇ ਉੱਤੇ ਪਾਇਆ ਵਾ, ਹਜ਼ਾਰਾਂ ਵਾਰ ਸਭ ਕੁਝ ਕੀਤਾ, ਪਰ ਕਿਸੇ ਨੇ ਕੋਈ ਓਬਜੈਕਸ਼ਨ ਨਹੀਂ ਲਿਆ ਇਸ ਚੀਜ਼ ਤੇ। ਤੁਸੀਂ ਆਪ ਇੱਥੇ 15 ਮਿੰਟ ਖਲੋ ਕੇ ਵੇਖੋ, ਤੁਹਾਨੂੰ ਕੋਈ ਨਾ ਕੋਈ ਡਿੱਗਾ ਹੀ ਲੱਭੇਗਾ ਇੱਥੇ ਵਿਚਾਰਾ। ਤੇ ਫਿਰ ਵੀ ਸਰਕਾਰ ਕੋਈ ਇਹਦਾ ਕੋਈ ਹੱਲ ਨਹੀਂ ਕਰਦੀ ਹੈਗੀ। ਅੱਜ 3 ਸਾਲ ਹੋ ਗਏ ਨੇ ਵਹਿੰਦੇ ਨੂੰ ਜੀ। ਸਾਡੀ ਲਾਗੇ ਹੀ ਦੁਕਾਨ ਹੈ, ਆਪਾਂ ਇੱਥੇ ਰੋਜ਼ ਇਹੋ ਕੁਝ ਵੇਖੀਦਾ ਵਾ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਸਰਕਾਰ ਵੱਲੋਂ ਇਹੋ ਮੰਗ ਕਰਦੇ ਹਾਂ ਵੀ ਇਸ ਰੋਡ ਨੂੰ ਸਹੀ ਕੀਤਾ ਜਾਵੇ, ਜਲਦ ਤੋਂ ਜਲਦ ਕੀਤਾ ਜਾਵੇ।
ਪਾਣੀ ਖੜਾ, ਕੀ ਕਹਿਣਾ ਚਾਹੁੰਦੇ ਜੇ ਇਹਦੇ?
ਇਹ ਬਹੁਤ ਮੰਦੀ ਹਾਲਤ ਆ ਜੀ, ਬਹੁਤ ਸੜਕ ਗੰਦੀ ਹੈ। ਇਹਨਾਂ ਸਰਕਾਰਾਂ ਨੂੰ ਚਾਹੀਦਾ ਕਿ ਆਂਦੇ ਅਸੀਂ ਆਹ ਵਿਕਾਸ ਕਰਤਾ, ਕੋਈ ਵਿਕਾਸ ਨਹੀਂ ਹੋਇਆ। ਆਹ ਵੇਖੋ ਕਿੰਨੀ ਸੰਗਤ ਲੰਘਦੀ ਆ, ਸਾਰੇ ਕੋਈ ਪਾਣੀ, ਕਿਸੇ ਨੇ ਵਾਂਢੇ ਜਾਣਾ, ਕਿਸੇ ਨੇ ਕਿਤੇ ਜਾਣਾ। ਇਹਨੇ ਮਾੜੀ ਸਰਕਾਰ, ਇਹਨੇ ਤੋਂ ਹੋਰੇ ਤੋਂ ਕੋਈ ਨਹੀਂ ਆ ਸਕਦੀ। ਜਿੱਡੀ ਇਹ ਗੰਦੀ ਸਰਕਾਰ, ਇਹਦੇ ਲਈ ਧਿਆਨ ਹੀ ਨਹੀਂ ਕਿਸੇ ਦਾ। ਇਹ ਤੇ ਵੇਖਣਾ ਚਾਹੀਦਾ ਨਾ ਇਹਨਾਂ ਨੂੰ ਆਣ ਕੇ। ਇਹ ਜਿਹੜੇ ਐਮਐਲਏ ਬਣਿਆ ਵਾ, ਇਹਨਾਂ ਨੂੰ ਆਣ ਕੇ ਵੇਖਣਾ ਚਾਹੀਦਾ। ਵੋਟਾਂ ਪਾ ਕੇ ਲੈ ਗਿਆ, ਨਹੀਂ ਬੜਾ ਵਿਕਾਸ ਕਰਦੇ ਆ।
ਗੇੜਾ ਨਹੀਂ ਲਾਇਆ ਇਹਨਾਂ ਨੇ।
ਇਹਨਾਂ ਕੋਈ ਮਾਰਦੇ ਨਹੀਂ ਚੱਕਰ ਹੀ ਤੇ ਨਾ ਕੋਈ ਇਹ ਧਿਆਨ ਇਹਨਾਂ ਦਾ ਜੀ।
ਇਹ ਕਿੰਨੇ ਕੁ ਸਮੇਂ ਤੋਂ ਜਿਹੜੀ ਇਹ ਕਿੰਨਾ ਸੜਕ ਹੈ ਇਹ ਖਰਾਬ ਅੱਜ?
ਇਹਦੇ ਬਹੁਤ ਸਮੇਂ ਤੋਂ, ਜੋ ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ ਵੀ ਇਸ ਤਰ੍ਹਾਂ ਹੀ, ਹੁਣ ਵੀ ਇਦਾਂ ਹੀ ਹੋ ਰਹੀ ਆ। ਇਹਨਾਂ ਨੇ ਇੱਕ ਨੇ ਐਮਐਲਏ ਨੇ ਆਣ ਕੇ ਨਹੀਂ ਵੇਖਿਆ ਵੀ ਸਾਡੇ ਆ ਇਸ ਤਰ੍ਹਾਂ ਵਿਕਾਸ ਕੀਤਾ ਵਾ। ਇਹਨਾਂ ਨੂੰ ਐਮਐਲਏ ਨੂੰ ਆਉਣਾ ਚਾਹੀਦਾ ਤੇ ਆਣ ਕੇ ਵਿਕਾਸ ਵੇਖਣ ਆਪਦਾ।
ਸੜਕ ਦਾ ਬਹੁਤ ਜ਼ਿਆਦਾ ਲਾਂਘਾ ਹੈ, ਕਈਆਂ ਪਿੰਡਾਂ ਦੇ ਲਾਂਘਾ ਇਹਨੂੰ ਜਾ ਰਿਹਾ ਜੀ। ਇਹ ਕਈਆਂ ਕਾਫੀ 25-30 ਪਿੰਡਾਂ ਨੂੰ ਇਹ ਲਾਂਘਾ ਜਾ ਰਿਹਾ, ਵੱਡਾ ਲਾਂਘਾ ਜੀ, ਬਹੁਤ ਜ਼ਿਆਦਾ ਹੀ ਖਰਾਬ ਹੈ।
ਹਾਂਜੀ, ਸੁਖਵੰਤ ਸਿੰਘ ਜੀ।
ਪਿੰਡ?
ਠੱਠਾ।
ਤੇ ਇਹ ਕੀ ਕਹਿਣਾ ਚਾਹੁੰਦੇ ਜੇ ਕਿ ਜਿਹੜਾ ਚੌਂਕ ਦੇ ਵਿੱਚ ਇੰਨਾ ਬਰਸਾਤ ਦਾ ਪਾਣੀ ਖਲੋਤਾ ਹੈ?
ਇਹ ਬਹੁਤ ਖਰਾਬ ਕਰਦਾ ਜੀ। ਇਹ ਜਦੋਂ ਮੀਂਹ ਪੈ ਜਾਂਦਾ ਆ ਵੀ ਬੰਦ ਹੋ ਜਾਂਦਾ, ਇੰਨਾ ਇੰਨਾ ਪਾਣੀ ਕਿੰਨਾ ਕਿੰਨਾ ਹੋ ਜਾਂਦਾ।
ਇੱਧਰ ਜੀ ਲੰਘਣ ਦੇ ਵਿੱਚ ਕਿੰਨੀ ਕੁ ਮੁਸ਼ਕਲ ਆ ਰਹੀ, ਸਕੂਲ ਕਾਲਜ ਕਿੰਨੇ ਕੁ ਹੈ ਜੀ ਇਸ ਰੋਡ ਦੇ ਉੱਪਰ?
ਸਰ, ਜਦੋਂ ਮੀਂਹ ਪੈਂਦਾ ਤੇ ਵਰਦੀ ਸਾਡੀ ਇੱਥੇ ਭਿੱਜ ਜਾਂਦੀ ਆ ਤੇ ਸਕੂਲ ਤੇ ਜਾਇਆ ਨਹੀਂ ਜਾਂਦਾ ਫਿਰ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਗਾਲਾਂ ਹੀ ਨਿਕਲਦੀਆਂ ਜੇ ਮੂੰਹੋਂ।